ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਭਾਨਾ ਸਿੱਧੂ ਜੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਹੋਏ ਆ, ਇਹ ਉਹ ਸੱਚਾ ਬੰਦਾ ਆ ਜਿਹਨੇ ਬਹੁਤ ਸਾਰੇ ਏਜੰਟਾਂ ਕੋਲੋਂ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਤੇ ਹੁਣ ਇੱਕ ਕੇਸ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਹੁਤ ਲੋਕੀ ਸਪੋਰਟ ਵੀ ਕਰ ਰਹੇ ਆ ਭਾਨਾ ਸਿੱਧੂ ਨੂੰ ਤੇ ਆਪਾਂ ਵੀ ਕਰਦੇ ਆ, ਸਾਰੇ ਕਰਦੇ ਆ। ਤੇ ਆਹ ਦੇਖੋ ਇਸ ਬੰਦੇ ਨੇ ਕੀ ਕਿਹਾ ਭਾਨੇ ਸਿੱਧੂ ਬਾਰੇ।
ਮੈਂ ਅੱਜ ਵੀ ਕਹਿਣਾ ਕਿ ਭਾਨਾ ਸਿੱਧੂ ਸ਼ਰੇਆਮ ਗਲਤ ਹੈ, ਗਲਤ ਹੈ, ਗਲਤ ਹੈ। ਠੀਕ ਹੈ, ਭਾਨੇ ਦੀ ਸ਼ਰੇਆਮ ਗਲਤੀ ਹੈ, ਭਾਨੇ ਨੂੰ ਜੇਲ੍ਹ ਹੋਈ ਹੈ, ਇਹ ਹੋਣੀ ਸੀ। ਭਾਨਾ ਸਿੱਧੂ ਹੈ ਜਿਹੜਾ, ਭਾਨੇ ਸਿੱਧੂ ਨੂੰ ਲੋਕ ਕਹਿੰਦੇ ਚੰਗਾ, ਮੈਂ ਕਹਿੰਦਾ ਭਾਨਾ ਸਿੱਧੂ ਗਲਤ ਹੈ ਯਾਰ, ਸ਼ਰੇਆਮ ਗਲਤ ਹੈ।
ਬਹੁਤ ਜ਼ਿਆਦਾ ਗਲਤ ਆ ਬਈ।
ਜਮਾਂ ਗਲਤ ਹੈ, ਗਲਤ ਹੈ ਨਾ ਬਈ?
ਬਿਲਕੁਲ ਹੀ ਗਲਤ ਆ ਉਹ।
ਗਲਤ ਹੈ ਨਾ ਬੰਦਾ। ਜਗਸੀਰ ਇੰਜੀਨੀਅਰ ਪੇਜ ਆ ਚਲਾਉਂਦੇ ਜਿਹੜੇ ਬੰਦੇ, ਉਹ ਵੀ ਗਲਤ ਹੈ ਬਈ। ਜਿਹੜੇ ਉਹਦੀ ਸਪੋਰਟ ਕਰਦੇ ਆ, ਗਲਤ ਹੈ।
ਜਿਹੜੇ ਲੋਕਾਂ ਦੇ ਹੱਕ 'ਚ ਬੋਲੇ ਇਹ ਬਾਈ ਵਰਗੇ।
ਇਹ ਗਲਤੀ ਇਹਨਾਂ ਦੀ, ਇਹ ਗਲਤੀ ਹੈ ਭਾਨੇ ਦੀ ਵੀ ਭਾਨੇ ਨੇ ਲੋਕਾਂ ਦੇ ਏਜੰਟਾਂ ਤੋਂ ਪੈਸੇ ਕਢਾ ਕੇ, ਗਲਤੀ ਹੈ ਭਾਨੇ ਦੀ, ਬਹੁਤ ਵੱਡੀ ਗਲਤੀ ਹੈ।
ਇਹਨਾਂ ਦੀ ਇਹ।
ਕਿੱਥੇ ਆ ਉਹ ਲੋਕ?
ਜਿਹੜੇ ਕਈ ਸਾਲਾਂ ਤੋਂ ਤੁਰੇ ਫਿਰਦੇ ਸੀ ਨਾ ਪਿੱਛੇ ਏਜੰਟਾਂ ਦੇ, ਉਹ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ ਸੀਗੇ।
ਹਾਂ।
ਤੇ ਭਾਨੇ ਬਾਈ ਵਰਗਿਆਂ ਨੇ ਕਿਵੇਂ ਨਾ ਕਿਵੇਂ ਕਰਕੇ ਲੋਕ ਇਕੱਠ ਹੋਣ ਲੱਗ ਗਿਆ ਸੀਗਾ, ਲੋਕਾਂ ਦੇ ਪੈਸੇ ਦਵਾਉਣ ਲੱਗ ਗਏ ਸੀ।
ਠੀਕ ਹੈ, ਲੋਕਾਂ ਦੀ ਅਦਾਲਤ ਲੱਗਣ ਲੱਗੀ ਸੀ ਬਾਈ ਜੀ। ਮੈਂ ਗਵਾਹ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਲੋਕਾਂ ਦੇ ਫੋਨ ਆਉਣ ਲੱਗੇ ਸੀ। ਭਾਨੇ ਦੀਆਂ ਤਿੰਨ ਵੀਡੀਓ ਪਾਈਆਂ ਸੀ ਮੈਂ ਵੀ ਬਾਈ ਭਾਨੇ ਬਾਈ ਨੂੰ ਮਿਲਣਾ ਹੈ, ਬਾਈ ਭਾਨੇ ਬਾਈ ਨੂੰ ਮਿਲਣਾ ਹੈ। ਭਾਨੇ ਕੋਲੇ ਗਏ ਆ ਬੰਦੇ ਬਹੁਤ, ਮੈਂ ਰੱਬ ਨੂੰ ਜਾਣ ਦੇਣੀ ਹੈ, ਭਾਨੇ ਕੋਲੇ ਗਏ ਵੀ ਆ, ਭਾਨੇ ਨਾਲ ਮੈਂ ਗੱਲ ਵੀ ਕਰਵਾਈ ਹੈ ਵੀ ਬਾਈ ਬੂਟਾ ਗਰਾਰੀ ਦਾ ਬੰਦਾ ਆ, ਉਹਨੇ 18 ਲੱਖ ਰੁਪਇਆ ਕਢਾ ਕੇ ਦਿੱਤਾ ਇੱਕ, ਜਿਹਦੇ ਨਾਲ ਸੀ ਆਪਣੀ ਸਾਡੇ ਨਾਲ ਨਹੀਂ ਸੀ ਨਾਲ, ਤੂੰ ਨਾਲ ਨਹੀਂ ਸੀ।
ਮੈਂ ਉਹਦੇ ਨਾਲ
18 ਲੱਖ ਰੁਪਇਆ ਇੱਕ ਫੋਨ ਤੇ ਕਢਾ ਕੇ ਦਿੱਤਾ ਬਾਈ ਜੀ, ਇੱਕ ਫੋਨ ਤੇ ਭਾਨੇ ਨੇ।
ਪਰ ਲੋਕ ਬਹੁਤ ਜ਼ਿਆਦਾ ਘੱਟ।
ਭਾਨੇ ਤੂੰ ਗਲਤ ਹੈ ਬਾਈ, ਭਾਨੇ ਮੈਂ ਤੈਨੂੰ ਅੱਜ ਵੀ ਕਹਿੰਦਾ ਤੂੰ ਗਲਤ ਹੈ, ਤੇਰੇ ਮਗਰ ਕੋਈ ਨਹੀਂ ਖੜਾ।
ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੀ, ਜਿਹੜੇ ਲੋਕ ਉੱਥੇ ਜਾ ਕੇ ਗੁਹਾਰ ਲਾਉਂਦੇ ਸੀ ਤੇ ਹੁਣ ਉਹਦੇ
ਖੱਚ ਹੈ ਯਾਰ ਬਾਈ, ਲੋਕ ਖੱਚ ਹੈ। ਠੀਕ ਹੈ ਭਾਨਾ, ਮੈਂ ਤੈਨੂੰ ਅੱਜ ਵੀ ਕਹਿੰਦਾ ਬਾਈ, ਤੇਰੇ ਪਿਓ ਨਹੀਂ, ਤੇਰੇ ਮਾਂ ਨਹੀਂ, ਤੂੰ ਸ਼ੀਰਾ ਬੰਦਾ ਹੈ। ਅਸੀਂ ਤੇਰੇ ਨਾਲ ਬਹੁਤ ਵਰਤੇ ਆ।